ਮੈਂ ਜਿੰਨੇ ਵੀ ਉਹ ਦੀਵਾਨ ਲਾਏ ਸੀ ਨਾ ਉੱਨੀ ਚ ਉੱਨੀ ਚ ਤੇ ਮੈਂ ਇਹੀ ਬੋਲਦਾ ਰਿਹਾ ਸਟੇਜਾਂ ਤੇ ਵੀ ਐਤਕੀ ਆਇਆ, ਅਗਲੀ ਵਾਰੀ ਪਤਾ ਨਹੀਂ ਆਊਂ ਕਿ ਨਹੀਂ। ਮੈਨੂੰ ਲੱਗਦਾ ਸੀ ਇਹ ਬੰਦ ਹੋ ਜਾਣਗੇ। ਕਈ ਸਾਲ ਬੰਦ ਰਹੇ, ਛੇ ਸਾਲ। ਮੈਂ ਚੜ੍ਹਦੀ ਕਲਾ 'ਚ ਹੀ ਸੀ। ਪਿਛਲੇ ਸਾਲ ਫਤਿਹਗੜ੍ਹ ਸਾਹਿਬ ਦਾ ਪ੍ਰੋਗਰਾਮ ਚੱਲੇ, ਤਿੰਨ ਹਜ਼ਾਰ ਬੰਦਾ ਲਾਈਵ ਵੇਖ ਰਿਹਾ ਸੀ ਤੇ ਛੱਬੀ ਦੀ ਕ੍ਰਿਸਮਸ ਸੀ, ਪੱਚੀ ਰਾਤ ਛੱਬੀ, ਡੇਢ ਲੱਖ ਬੰਦਾ ਕ੍ਰਿਸਮਸ ਵਾਲਿਆਂ ਨੂੰ ਲਾਈਵ ਵੇਖ ਰਿਹਾ ਸੀ। ਮੈਂ ਇਦਾਂ ਵੇਖਾਂ, ਮੈਨੂੰ ਇਹ ਲੱਗੇ ਛਬੀਲ ਮੇਰੇ ਤੇ ਕਿਸੇ ਨੇ ਲਾਈ ਹੈ, ਰੌਲਾ ਕਿਸੇ ਦਾ ਹੈ, ਮੈਂ ਗੁਰੂ ਗੋਬਿੰਦ ਸਿੰਘ ਦਾ ਪ੍ਰਚਾਰ ਨਹੀਂ ਕਰ ਰਿਹਾ, ਮੈਨੂੰ ਝੁਕਣ 'ਚ ਕੋਈ ਫਰਕ ਨਹੀਂ ਪੈਂਦਾ। ਜੇ ਮੇਰੇ ਜਾਣ ਨਾਲ ਦਸ ਵੀਹ ਹਜ਼ਾਰ ਬੰਦਾ ਇਕੱਠਾ ਹੋ ਸਕਦਾ ਹੈ, ਅਸੀਂ ਵੱਡੇ ਵੱਡੇ ਇਕੱਠ ਕਰ ਸਕਦੇ ਹਾਂ, ਮੰਡੀਆਂ ਭਰ ਸਕਦੇ ਹਾਂ ਵੱਡੀਆਂ ਵੱਡੀਆਂ, ਤੇ ਕਲਗੀਆਂ ਵਾਲੇ ਕਹਿਣਗੇ ਰੁੱਸਿਆ ਤੂੰ ਉਹਨਾਂ ਨਾਲ ਸੀ, ਤੂੰ ਮੇਰੇ ਨਾਲ ਕਿਉਂ ਰੁੱਸ ਗਿਆ, ਤੂੰ ਪ੍ਰਚਾਰ ਕਿਉਂ ਨਹੀਂ ਕਰਦਾ? ਤੈਨੂੰ ਪਤਾ ਹੈ ਤੂੰ ਭਰ ਸਕਦਾ, ਤੈਨੂੰ ਪਤਾ ਹੈ ਤੂੰ ਇਕੱਠ ਕਰ ਸਕਦਾ, ਤੂੰ ਕਿਉਂ ਘਰ ਬੈਠਾ? ਮੈਂ ਉਹ ਫਤਿਹਗੜ੍ਹ ਸਾਹਿਬ ਵਾਲੀ ਵੇਖਦਾ ਸੀ, ਮੈਨੂੰ ਲੱਗਦਾ ਸੀ ਵੀ ਕਰਨਾ ਚਾਹੀਦਾ। ਜਿੰਨਾ ਚਿਰ ਸਾਡੇ ਸਰੀਰ 'ਚ ਸਾਹ ਹੈ ਮੈਨੂੰ ਬੋਲਣਾ ਚਾਹੀਦਾ, ਮੈਨੂੰ ਜਾਣਾ ਚਾਹੀਦਾ। ਇਸੇ ਕਰਕੇ ਮੈਂ ਅਕਾਲ ਤਖਤ ਸਾਹਿਬ ਜਦੋਂ ਖੜਿਆ ਸੀ ਨਾ, ਮੈਨੂੰ ਜਥੇਦਾਰ ਨਹੀਂ ਸੀ ਦਿਸਦੇ, ਮੈਨੂੰ ਐ ਲੱਗਦਾ ਸੀ ਮੈਂ ਕਲਗੀਆਂ ਵਾਲੇ ਅੱਗੇ ਖੜਾ। ਤੇ ਹੱਥ ਜੋੜ ਕੇ ਮੈਂ ਉਸ ਦਿਨ ਆਪਣੇ ਮਨ 'ਚ ਬੜਾ ਕੁਝ ਸੀ ਮੇਰੇ ਚੱਲਦਾ, ਸਾਰੇ ਕੁਝ ਦੇ ਉੱਤੇ ਮੈਂ ਪਰਦਾ ਪਾ ਕੇ ਖੜ ਗਿਆ। ਕੀਤੀਆਂ ਗਲਤੀਆਂ ਨਹੀਂ ਕੀਤੀਆਂ, ਖੜ ਗਿਆ ਬਸ। ਗੋਲੀਆਂ ਵਾਲਿਆਂ ਨੇ ਕਦੇ ਮਾਫੀਆਂ ਨਹੀਂ ਮੰਗਣੀਆਂ, ਮੈਂ ਗੱਲਾਂ ਦੀਆਂ ਵੀ ਮਾਫੀਆਂ ਮੰਗ ਲਈਆਂ। ਮੈਂ ਗੋਲੀਆਂ ਨਹੀਂ ਚਲਾਈਆਂ, ਗੋਲੀਆਂ ਵਾਲੇ ਕਦੇ ਮਾਫੀਆਂ ਨਹੀਂ ਮੰਗਦੇ, ਮੈਂ ਤੇ ਗੱਲਾਂ ਦੀਆਂ ਵੀ ਮਾਫੀਆਂ ਮੰਗ ਲਈਆਂ। ਕੋਈ ਨਹੀਂ, ਜੇ ਮੇਰੇ ਜਾਣ ਨਾਲ ਸਿੱਖੀ ਵੱਧ ਸਕਦੀ ਹੈ, ਕਿਸੇ ਦੇ ਅੰਦਰ ਪਿਆਰ ਪੈ ਸਕਦਾ ਹੈ, ਤੇ ਮੈਂ ਜਾਣਾ ਹੈ। ਸੋ ਐਸੀ ਮਿਹਰ ਹੋਈ, ਮੈਨੂੰ ਨਹੀਂ ਸੀ ਉਮੀਦ, ਮੈਨੂੰ ਐ ਸੀ ਛੇ ਸਾਲ ਲੰਘ ਗਏ ਐ, ਖੋਰੇ ਲੋਕ ਬਦਲ ਗਏ ਹੋਣਗੇ। ਤੇ ਮੈਂ ਰਾਏਕੋਟ ਵੀ ਬੋਲਿਆ ਸੀ, ਸੰਗਤ ਜਿੱਥੇ ਖੜੀ ਸੀ ਉੱਥੇ ਹੀ ਖੜੀ ਸੀ, ਪ੍ਰਬੰਧਕ ਜਿੱਥੇ ਖੜੇ ਸੀ ਉੱਥੇ ਹੀ ਖੜੇ ਸੀ, ਮੈਂ ਹੀ ਨਹੀਂ ਆਇਆ, ਪਿਆਰ ਵਾਲੇ ਤੇ ਉੱਥੇ ਹੀ ਖੜੇ ਸੀ।